ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, welcome to our channel Rehal family vlogs. ਲੋ ਜੀ, ਆਪਾਂ ਕੰਮ ਸਾਰੇ ਕੰਪਲੀਟ ਕਰ ਚੁੱਕੇ ਆ ਤੇ ਅੱਜ ਹੈਗੀ ਹੈ ਦਸਵੀਂ, ਦਸਵੀਂ ਤੇ ਮੱਥਾ ਟੇਕਣ ਜਾਣਾ। ਮੰਮੀ ਵੀ ਨਾਲ ਜਾਣਾ। ਇਬਾਦਤ ਨੂੰ ਹਜੇ ਤਿਆਰ ਕਰਨਾ, ਇਬਾਦਤ ਨੂੰ ਹਜੇ ਤਿਆਰ ਕਰਨਾ। ਵੈਸੇ ਨਹਾ ਚੁੱਕਿਆ, ਇਹਦੇ ਕੱਪੜੇ ਹੀ ਪਾਉਣੇ ਨੇ ਗੰਦੇ। ਮੈਂ ਤਿਆਰ ਹੋ ਗਈ, ਮੰਮੀ ਨੇ ਦੇਗ ਵੀ ਬਣਾ ਲਈ, ਗਗਨ ਵੀ ਤਿਆਰ ਨੇ। ਬਸ ਹੁਣ ਚੱਲਦੇ ਆਪਾਂ, ਪਹਿਲਾਂ ਬਾਬਿਆਂ ਦੇ ਮੱਥਾ ਟੇਕਾਂਗੇ, ਫਿਰ ਜੇ ਆਉਂਦੇ ਆਉਂਦੇ ਗਗਨ ਮੰਨਣਗੇ ਤਾਂ ਕਿਤੇ ਹੋਰ ਵੀ ਜਾ ਕੇ ਆਵਾਂਗੇ। ਉਹ ਆਪਾਂ ਦੇਖਦੇ ਹਾਂ, ਪਹਿਲਾਂ ਉਹਨਾਂ ਨਾਲ ਡਿਸਕਸ ਕਰਾਂਗੇ, ਜੇ ਮੰਨੇ ਤਾਂ ਆਪਾਂ ਵੀਡੀਓ ਫਿਰ ਅੱਗੇ ਕੰਟੀਨਿਊ ਕਰਾਂਗੇ, ਨਹੀਂ ਐ ਨਹੀਂ ਪਤਾ ਬਲੌਗ ਇੱਥੇ ਬੰਦ ਹੋ ਜੇ। ਚਲੋ ਜੀ, ਦੇਖਦੇ ਹਾਂ ਹੁਣ ਆਪਾਂ।
ਕੱਦੂ ਹੋ ਰਿਹਾ ਤਿਆਰ ਛੋਟਾ। ਹੂੰ ਮੰਮੀ ਸੋਚ
ਅਸੀਂ ਤੈਨੂੰ ਲੈ ਕੇ ਨੀ ਜਾਂਦੇ, ਤੈਨੂੰ ਨਹੀਂ ਲੈ ਕੇ ਜਾਂਦੇ, ਤੂੰ ਇੱਥੇ ਰਹੋ, ਤੁਸੀਂ ਇੱਥੇ ਰਹੋ, ਨਹੀਂ ਲੈ ਕੇ ਜਾਂਦੇ ਤੁਹਾਨੂੰ।
ਦੇਖੀ ਦੇਖੀ ਦੇਖੀ।
ਨੋ ਨੋ, ਕਿਉਂ ਅਸੀਂ ਤਾਂ ਚੱਲੇ, ਚਲੋ ਚਲੋ ਵਾਲੀ ਚੱਲੀਏ, ਚੱਲੇ ਇਸ ਤਾਂ।
ਚੱਲੀਏ ਬਾਬਾ ਰਾਮਦੇਵ ਬਾਬਾ। ਹਾਂ ਹਾਂ ਹਾਂ
ਕਿੱਥੇ ਚੱਲੀਏ? ਕਿੱਥੇ? ਬਾਬਿਆਂ ਦੇ, ਬਾਬਿਆਂ ਦੇ ਮੱਥਾ ਟੇਕਣਾ। ਗੰਜੂ ਸਿਰ ਟੇਕੋ ਫਿਰ, ਗੰਜੂ ਸਿਰ।
ਹਾਂ ਸਿਰ ਕਾਊਂਟ ਕੋ ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ਼੍ਰੀ ਅਕਾਲ ਕਰ ਦੋ, ਚਲੋ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਕਰੋ, ਫਿਰ ਜਾਣਾ ਜੀ। ਚਲੋ ਕਰ ਦੋ, ਸਤਿ ਸ਼੍ਰੀ ਅਕਾਲ ਕਰ ਦੋ ਬਾਬਾ ਜੀ ਨੂੰ। ਬਸ ਇਹ ਤਾਂ ਮਾਈਕ ਛੇੜ ਦੇ ਤਾਂ ਮਾਈਕ ਨਹੀਂ ਛੇੜਨਾ ਪੁੱਤ।
ਮੈਂ ਕਿਹਨੂੰ ਛੇੜਨਾ?
ਨੋ, ਚਲੋ ਫਿਰ ਨੋ ਨੋ ਕਰਕੇ ਦਿਖਾ ਦੋ।
ਮੈਂ ਨੋ ਨੋ ਕਰ ਦੋ।
ਅੱਛਾ, ਸਾਰੇ ਨੋ ਨੋ ਕਰ ਦੋ, ਨੋ ਨੋ। ਬਸ ਇਹਦਾ ਧਿਆਨ ਇੱਧਰ ਆ ਹੁਣ। ਚਲੋ ਫਿਰ ਗੱਡੀ ਸਟਾਰਟ ਕਰ ਲਈ।
ਹਾਂ
ਦੇਗ ਚੱਕੋ, ਦੁੱਧ ਚੱਕੋ, ਖੁੱਲੇ ਪੈਸੇ ਚੱਕੋ, ਹੈਂਕੀ ਚੱਕੋ।
ਬਸ। ਹਾਂ ਹਾਂ ਕੀ ਲੱਗੀ ਯਾਰ ਮੇਰੀ।
ਚਲੋ ਚਲੋ ਜੀ ਚੱਲੀਏ,
ਚੱਲੀਏ, ਲੇਟ ਹੋ ਗਿਆ ਅੱਜ ਬਹੁਤ ਯਾਰ।
ਕਾਫੀ ਲੇਟ ਹੋ ਗਏ। ਚਲੋ
ਹਾਂ
ਇਹ ਕੌਣ ਚ ਪੈਸੇ ਪਏ ਤੇ ਖੁੱਲੇ ਚੱਕ ਲੈ।
ਇਹਦੇ ਚ ਮੈਂ ਤਾਂ ਲੈ ਲਿਆ।
ਕਹਾਂ ਫੜੇ? ਹਾਂ, ਮੈਂ ਚੱਕ ਦੂੰ। ਇੰਨੀ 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 ਛੇਤੀ ਕੀ ਹੋਈ ਪਿਆ ਤੈਨੂੰ?
ਆ ਗਏ।
ਹਾਂਜੀ,
ਹੈਂ ਆ ਗਿਆ ਹੁਣ ਗੱਡੀ 'ਚ।
ਬਾਲ ਹੀ ਤਾਂ ਐ ਸੀ ਵੀ ਮੈਨੂੰ ਇੱਥੇ ਨਾ ਛੱਡ ਜਾਣ ਕਿਤੇ। ਇਹ ਕਾ ਚੁੰਨੀ ਤੇ ਇੰਨੇ ਬਾਲ ਜੇ ਨਿਕਲ ਜਾਂਦੇ ਨੇ, ਪਤਾ ਨਹੀਂ ਇਹ ਕਹੀ ਜੀ ਚੁੰਨੀ ਆ, ਬਾਲੇ ਬਾਲ ਜੇ।
ਪਤਾ ਨਹੀਂ ਤਾਂ ਸਾਰੇ ਗੱਡੀ 'ਚ ਕਰਦੇ ਨੇ ਹੁਣੇ ਬਾਲ ਬਾਲ। ਪਹਿਲਾਂ ਫੋਨ ਨੂੰ ਲਾਤੇ।
ਹਾਂ, ਕਿੱਥੇ ਚੱਲੇ? ਬਾਬਿਆਂ ਦੇ ਮੱਥਾ ਟੇਕਣ। ਗੰਜਾ ਸਿਰ ਕੌਣ ਟਕੂਗਾ? ਤੁਸੀਂ ਐਂਕੀ ਚੱਕ ਲਏ?
ਹਾਂ ਚੱਕ ਲਿਆ।
ਚਲੋ ਫਿਰ ਚਲਾਓ ਗੱਡੀ, ਚੱਲੀਏ।
ਮੰਮੀ ਦਾ ਬਈ ਬਈ ਮੰਮੀ ਨੇ ਵੀ ਟਾਈਮ ਲਾਤਾ। ਚੱਲੀਏ ਓਏ ਕਦੋਂ ਆ ਗਈ?
ਚਲੋ।
ਆ ਗਈ ਦਾਦੀ। ਕਿੱਥੇ ਦਾਦੀ?
ਆਏ ਆਏ, ਹੈਪੀ ਹੈਪੀ।
ਚੱਲੀਏ। ਮੱਖੀਆਂ ਵਾੜਤੀ ਉਹਨਾਂ ਨੇ ਯਾਰ ਮੇਰੀ ਗੱਡੀ ਦੇ ਵਿੱਚ। ਚਲੋ
ਤੂੰ ਤਾਂ ਫਿਰ ਘਰ ਦੀ ਆ ਜਿਸ
ਲੈ ਜੀ, ਅਸੀਂ ਤਾਂ ਹਜੇ ਗੱਲਾਂ ਹੀ ਮਾਰਦੇ ਹੁੰਦੇ ਤੇ ਮੈਂ ਤਾਂ ਹਜੇ ਸਕੀਮਾਂ ਹੋਰ ਲਾਉਂਦੀ ਤੇ ਬਾਬਿਆਂ ਦੇ ਵੀ ਪਹੁੰਚ ਗਏ। ਮੈਂ ਕਿਹਾ ਤੁਸੀਂ ਮੈਨੂੰ ਦੱਸ ਤਾਂ ਦਿੰਦੇ ਵੀ ਬਾਬਿਆਂ ਦੇ ਆ ਗਏ। ਚਲੋ ਹੁਣ ਆਪਾਂ ਟੇਕਦੇ ਮੱਥਾ, ਮੱਥਾ ਟੇਕ ਕੇ ਫਿਰ ਮੁੜਦੇ ਹੋਏ ਜਾਵਾਂਗੇ ਅਸੀਂ ਸੋਹੀਆਂ ਵਾਲ ਮੰਮੀ ਦੇ ਪੇਕੇ, ਗਗਨ ਦੇ ਨਾਨਕੇ।
ਸਾਡੇ ਨਾਨਕੇ।
ਇਹ ਆ ਗਏ ਅਸੀਂ ਹੁਣ ਬਾਬਿਆਂ ਦੇ, ਹੁਣ ਟੇਕਦੇ ਆ ਮੱਥਾ, ਫਿਰ ਚੱਲਦੇ ਆ।
ਉਹ ਕਹਿੰਦੀ ਦੇਖੀ।
ਆਵਾਜ਼ ਉੱਧਰ ਕਰਦੇ ਟੈ ਟੈ।
ਇਹਦਾ ਉਹ ਆ ਨਹੀਂ
ਮੰਮੀ ਇੱਥੇ ਇੱਕ ਉਹ ਪਿਆ ਪਟਕਾ ਜਿਹਾ, ਉਹਦੇ ਨਾਲ ਦੇ ਸਕਦੇ ਹਨਾ।
ਪਟਕਾ ਕੇ ਰੁਮਾਲ ਗਗਨ ਤੇਰੇ ਕੋ ਹੈਗੀ?
ਮੇਰੇ ਤਾਂ ਹੈਗੀ ਆ।
ਇੱਥੇ ਪੀਲਾ ਜਿਹਾ ਪਿਆ ਸੀ ਇੱਕ। ਚਲੋ ਚਲੋ, ਦੁੱਧ ਹਮੇਸ਼ਾ ਅਸੀਂ ਇਹਨਾਂ ਨੂੰ ਹੀ ਚੁਕਾ ਦੇਣਾ ਕਿਉਂਕਿ ਸਾਤੋਂ ਹਰ ਢੋਲੀ ਚੱਕੀ ਨਹੀਂ ਜਾਂਦੀ ਹੈਗੀ। ਆਦਤ ਦੇਗ ਬੰਦਾ ਏ ਦੇਗ। ਬਾਬਿਆਂ ਦੇ ਪਹੁੰਚ ਗਏ ਜੀ, ਮੱਥਾ ਟੇਕਦੇ ਆ। ਓਕੇ।
ਲਓ ਜੀ, ਆਪਾਂ ਮੱਥਾ ਟੇਕ ਆਏ ਤੇ ਨਾ ਦੋ ਮਿੰਟ ਪਹਿਲਾਂ ਹੀ। ਇਹ ਆ ਗਏ ਹੁਣ ਕੱਦੂ ਨਹੀਂ, ਉਹ ਪਿੱਛੇ ਪਿੱਛੇ ਮੰਮੀ ਆ ਰਹੀ ਆ। ਹਾਂ ਵੀ।
ਬਾਹਲੀ ਗਰਮੀ ਆ, ਮਰ ਗਏ ਗਰਮੀ ਚ।
ਅੱਛਾ, ਲੈ ਇਹਨਾਂ ਨੂੰ ਗਰਮੀ ਵਾਲੀ ਲੱਗਦੀ ਹੈਗੀ ਹੈ।
ਗਰਮੀ ਹੈਗੀ ਬਾਹਲੀ,
ਘਰੇ ਗਰਮੀ, ਬਾਹਰੇ ਗਰਮੀ, ਗੱਡੀ ਗਰਮੀ।
ਗਰਮੀ ਗਰਮੀ ਗਰਮੀ।
ਹਾਂ,
ਉਹ ਗੱਡੀ ਹੈ।
ਗੱਡੀ ਹੈ, ਗੱਡੀ ਹੈ, ਗੱਡੀ ਹੈ, ਕਿੱਥੇ ਹੈ?
ਚਲੋ ਬਈ,
ਬੱਦਲ ਕਿੰਨਾ ਫਿਰ
ਬੱਦਲ ਦਾ ਬਹੁਤ ਹੋ ਗਿਆ, ਮੀਂਹ ਆਉਣ ਨੂੰ ਤਿਆਰ ਆ।
ਕਿੰਨਾ ਗੁੱਸਾ।
ਖੁਸ਼ ਹੋ ਗਿਆ
ਹਾਂ ਉਹ ਗੱਡੀ ਕਿੰਨੀ ਦੇਖ ਕੇ ਖੁਸ਼ ਹੈ।
ਇੱਧਰ ਦੇ ਹੋਏ ਬਾਅਦ।
ਇੱਧਰ ਦੇਖੋ, ਉੱਧਰ ਦੇਖੋ ਪਾਪਾ ਵੱਲ।
ਓਏ, ਕਿੱਥੇ ਗੱਡੀ?
ਗਈ ਗਈ ਗੱਡੀ ਗਈ।
ਦੇਗ ਵਾਲੀ ਖਾਧੀ ਨੇ ਦੇਗ।
ਇਹ ਫਿਰ ਮਿੱਠੇ ਦੀ ਸ਼ੌਕੀਨ ਤੁਹਾਡੇ ਵਰਗੀ ਹੈ।
ਹਾਂ, ਸਾਡੇ ਵਰਗੀ ਹੋਊ ਫਿਰ।
ਲੋ ਜੀ, ਬਾਬਿਆਂ ਦੇ ਮੱਥਾ ਟੇਕਿਆ ਹੀ, ਹੁਣ ਆਪਾਂ ਪਹੁੰਚ ਗਏ ਸੋਹੀਆਂ ਵਾਲ ਮੰਮੀ ਦੇ ਪੇਕੇ, ਗਗਨ ਦੇ ਨਾਨਕੇ। ਦੇਖੋ
ਬਹੁਤ ਦੇਖੋ ਭਾਈ।
ਆ ਪਿੰਡ ਘੁੰਮਣ ਨੂੰ ਤਾਂ ਖਾਣਾ ਟਾਈਮ ਹੋ ਗਿਆ ਹੋਊਗਾ ਉੱਪਰ ਦੀ।
ਐਕਸਾਈਟਮੈਂਟ ਹੁੰਦੀ ਆ ਨਾ ਆਪਣੇ ਪਿੰਡ ਦੀ।
ਹੋਰ
ਕਿਵੇਂ ਕੀ
ਮੈਂ ਕਿਹਾ ਇੱਥੇ ਪਏ ਹੁੰਦੇ ਸੀ ਪਹਿਲਾਂ, ਦੇਖ ਲੈ ਭੱਜੇ ਜਾਂਦੇ ਹੁੰਦੇ ਤੇ ਸਕੂਲ ਨੂੰ ਦੰਦਰਾਲ।
ਹੂੰ ਹੂੰ ਆਪਦਾ ਬਚਪਨ ਜ਼ਿਆਦਾ ਆ ਜਾਂਦਾ ਹਨਾ।
ਹੋਰ
ਆ ਮੰਮੀ ਦਾ ਸਕੂਲ ਛੋਟਾ ਛੋਟਾ
ਸਹੀ ਗੱਲ ਆ। ਆਹ ਉਰੇ ਪੜ੍ਹਦੀ ਸੀ ਮੰਮੀ ਤੂੰ?
ਕਿ ਹੋਰ ਪੰਜ ਤਾਂ ਇੱਥੇ ਕੀਤੀਆਂ।
ਦਿਖਾਈ।
ਅੱਛਾ, ਆ ਸਕੂਲ ਚ
ਆ ਸਕੂਲ ਚ ਮੰਮੀ ਦੇ ਸਕੂਲ ਹੈ ਛੋਟਾ ਜਿਹਾ।
ਹੋਰ
ਰਣਜੀਤਗੜ੍ਹ, ਛੋਟਾ ਜਿਹਾ ਪਿੰਡ, ਛੋਟਾ ਜਿਹਾ ਸਕੂਲ, ਛੋਟੇ ਜਿਹੇ ਬੰਦੇ।
ਹਾਂ,
ਮੰਮੀ ਦੀ ਹਾਈਟ ਵੀ ਛੋਟੀ ਆ।
ਆਹੀ ਤਾਂ ਫਿਰ ਹੈ।
ਮਾਮਾ ਵੀ ਆ ਉਰੀ ਬੈਠਾ ਨਾਲ ਚੌਂਕੜੀ ਦੇ ਉੱਤੇ।
ਹਾਂ,
ਪਹੁੰਚ ਗਏ ਜੀ ਆਪਾਂ ਸੋਹੀਆਂ ਘਰ ਦੇ ਨੇੜੇ, ਗਲੀਆਂ ਦੇ ਵਿੱਚ ਦੀ ਭੀੜੀ ਜੀ ਗਲੀ ਆ।
ਅੱਜ ਦੂਜੀ ਗਲੀ ਵਿੱਚ ਨਿਕਲੇ ਆ।
ਚੱਲ ਲੰਘ ਤਾਂ ਜਾਵਾਂਗੇ ਹੀ।
ਹੂੰ
ਪਿੰਡਾਂ 'ਚ ਐ ਹੁੰਦੀਆਂ ਨੇ ਹਨਾ ਗਲੀਆਂ। ਹੁਣ ਆਪਾਂ ਬਾਹਰ ਬਾਹਰ ਆਪਾਂ ਨੂੰ ਐ ਅਜੀਬ ਜਿਹਾ ਲੱਗਦਾ ਹਨਾ, ਆਪਣਾ ਘਰ ਬਾਹਰ ਬਾਹਰ ਹੈ।
ਇਹ ਤਾਂ ਆਪਾਂ ਹਾਂ, ਇਹ ਆਪਾਂ ਨੂੰ ਉਹ ਭੀੜੀ ਲੱਗਦੀ ਹੁਣ ਗਲੀ।
ਇਹ ਹੂੰ ਪਿੰਡਾਂ ਦਾ ਮਾਹੌਲ ਹਨਾ ਐਵੇਂ ਦਾ ਹੁੰਦਾ। ਲਓ ਜੀ ਪਹੁੰਚ ਗਏ ਆਪਾਂ ਘਰੇ। ਇਹ ਇੱਧਰ ਨੂੰ ਮੋੜ ਕੇ ਕਿੱਧਰ ਨੂੰ ਮੋੜੋਗੇ?
ਬਸ ਉਰੀ ਖੜੂਗੀ।
ਪੂਰੀ ਖੜੋਗੇ ਫਿਰ ਉੱਤਰ ਕੇ ਦਿਖਾਉਂਦੇ ਆ ਭਈ ਆਹ ਬੇੜਾ ਆ, ਮੰਮੀ ਕਾ ਬੇੜਾ, ਉਹ ਅੱਗੇ ਘਰ ਆ, ਦਿਖਾਉਂਦੇ ਆ।
ਉੱਤਰ ਕੇ ਆਹ ਵਿਹੜਾ ਇਹਨਾਂ ਦਾ।
ਇਹ ਹਾਂ ਮੰਮੀ
ਆਹ ਹਰ ਵਿਹੜੇ 'ਚ ਖੇਡਦੇ ਨੇ ਪਹਿਲਾਂ ਸੀ ਉਰੇ।
ਹਾਂ ਖੇਡ ਕੇ ਦਿਖਾਓ ਫਿਰ।
ਹਾਂ, ਪਹਿਲਾਂ ਆਹ ਵਿਹੜਾ ਸੀ। ਅੱਛਾ, ਆਹ ਵਿਹੜਾ ਸੀ, ਆਹ
ਹਾਂ, ਘਰ
ਅੱਛਾ ਹੁਣ ਆ ਬੇੜਾ, ਹੁਣ ਆ ਘਰ ਬਣ ਗਿਆ।
ਆਹ ਘਰ ਸੀ, ਹੁਣ ਆਹ ਵਿਹੜਾ, ਆਹ ਘਰ
ਘਰ ਇਹਨਾਂ ਦੀ ਵੀ ਬੇੜਾ ਹੀ ਹੁੰਦਾ।
ਕਰਿਓ ਭਾਈ।
ਵਾਹੀ ਰੀਵਨ ਨੂੰ ਬੰਦੇ ਕਟਾਉਂਦੇ
ਹਾਂ ਵੀ ਜਾਏ ਨਾਨਕੇ
ਜਾਇਆ। ਇਹ ਗਰਮੀ ਨੇ ਬਦਲਾ ਰੱਖਿਆ, ਗੱਡੀ 'ਚ ਬੈਠ ਕੇ ਤਾਂ ਹੁੰਦਾ ਸੀ ਵੀ ਕਿਤੇ ਰਾਜਸਥਾਨ ਚ ਆ ਗਏ।
ਗੱਡੀ ਹਾਂ ਮੈਂ ਜਾਈ ਨਾ ਪੇਕੇ ਆਪਦੇ ਪਿੰਡ, ਜੀ ਨਹੀਂ ਕਰਦੇ ਸਾਨੂੰ
ਹਾਂ, ਹੋਰ ਵਧੀਆ। ਨਾ, ਪੇਕਿਆਂ ਤੋਂ ਕਿਹਦਾ ਜੀ ਕਰਦਾ ਹੁੰਦਾ ਖਾਣ।
ਛੱਡ ਕੇ ਆਈਏ ਦੁਬਾਰੇ।
ਉਹ ਤਾਂ ਫਿਰ ਜਦ ਜਾਊਂਗੀ, ਜਦ ਹੁਣ ਲੈ ਕੇ ਜਾਣਗੇ, ਫੇਰ ਲਾ ਕੇ ਆਊਂਗੀ
ਅੱਛਾ ਹੈ,
ਇੱਕ ਮਹੀਨਾ।
ਜਵਾਕਾਂ ਨੂੰ ਫਿਰ ਨਾਲੇ ਲੈ ਜੀ।
ਇੱਥੇ ਹੀ ਤੋਰ ਦਿਆ ਕਰੀ ਫਵਰੀਤ ਨੇ ਇਬਾਦਤ ਨੂੰ ਇੱਥੇ ਰੱਖ ਲਈ, ਚੱਲ ਚਾਹੇ ਇੱਕ ਮਹੀਨਾ ਛੱਡ ਦੋ ਮਹੀਨੇ ਰਹੇ,
ਹਾਂ, ਫੇਰ ਉਹ ਰਹੀ ਜਾਈ। ਚੱਲ ਨੇੜੇ ਦੀ ਤਾਂ ਮੌਜ ਆ।
ਹਾਂ।
ਸਵੇਰ ਸ਼ਾਮ ਨੂੰ ਲੈ ਜਾ ਕਰਾਂਗੇ, ਸਵੇਰ ਨੂੰ ਛੱਡ ਦਿਆਂਗੇ, ਫੇਰ ਛੱਡ ਜਾ ਕਰਾਂਗੇ।
ਹਾਂ, ਜਿਵੇਂ ਨੇੜੇ ਹੋਰ।
ਫਿਰ ਤਾਂ ਇਹੀ ਕੰਮ ਤੇ ਰਹਾਂਗੇ।
ਨੇੜੇ ਨੇ ਬਾਈ ਸਾਡੇ ਨਾਨਕੇ। ਕਿਆ ਕਿਲੋਮੀਟਰ ਨੇ ਸਾਰੇ? ਛੇ ਕਿਲੋਮੀਟਰ ਆਪਣੇ ਘਰ ਤੋਂ।
ਲੈ,
ਹੋਰ ਹੁਣ ਸਹੀ ਛੇ ਕਿਲੋਮੀਟਰ ਨੇ।
ਮੈਨੂੰ ਤਾਂ ਬਾਹਲੇ ਹੀ ਨੇੜੇ, ਮੈਨੂੰ ਤਾਂ ਇੰਨੇ ਦੂਰ ਲੱਗਦੇ ਹੀ ਨਹੀਂ ਹੈਗੇ ਵੀ ਇੰਨੇ।
ਹੈਂ, ਛੇ ਕਿਲੋਮੀਟਰ ਨੂੰ ਤੂੰ ਤੂੰ ਦੱਸੀਆਂ ਨਹੀਂ ਆ।
ਹੋਰ ਬਾਹਲੇ ਨੇੜੇ।
ਛੇ ਕਿਲੋਮੀਟਰ ਕੀ ਦੂਰ ਆ? ਭੂਆ ਦੇਖ ਲੈ ਕਿੱਥੇ ਬੈਠੇ ਸੱਠ ਕਿਲੋਮੀਟਰ ਤੇ, ਉਹਨੂੰ ਦੂਰ ਲੱਗਦੇ ਹੋਣਗੇ। ਹੁਣ ਚੱਲੇ ਆਪਾਂ ਘਰ ਨੂੰ, ਘਰੇ ਜਾਂਦੇ, ਰੋਟੀ ਹਜੇ ਮੈਂ ਖਾਣੀ ਆ।
ਅਸੀਂ ਸਵੇਰ ਦੀ ਰੋਟੀ ਖਾਣੀ ਹੈ, ਦੋ ਵੱਜ ਗਏ ਦੇਖ ਲਓ।
ਹਾਂ, ਜਾਨ ਨੂੰ ਸਾਲੀ ਗੱਡੀ ਆ
ਲੋਕ ਦੁਪਹਿਰ ਦੀ ਵੀ ਖਾ ਕੇ ਹਜਮ ਕਰ ਲੈਣਗੇ, ਤੁਸੀਂ ਅਜੇ ਸਵੇਰ ਵਾਲੀ ਖਾਣੀ ਹੈ।
ਫਿਰ, ਜਾਨ ਨੂੰ ਗੱਡੀ ਆ ਦੁੱਧ ਵਾਲੀ, ਜਾਨ ਨੂੰ ਫੇਰ ਟਿੰਗ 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 ਹੋ ਜੂ।
ਹੂੰ ਚਲੋ।
ਚੱਲ ਚੱਲਦੇ ਆ ਹੁਣ ਘਰੇ।